ਆਖਰ ਕੱਲ ਵਾਲੇ ਅੱਤਵਾਦੀਆਂ ਨੇ ਬੱਚਿਆਂ ਅਤੇ ਔਰਤਾਂ ਨੂੰ ਕਿਉਂ ਕੁਝ ਨਹੀਂ ਕਿਹਾ? ਕਾਰਨ ਸੁਣ ਕੇ ਹੈਰਾਨ ਹੋ ਜਾਵੋਗੇ। ਸੰਤਾਂ ਨੇ ਪਹਿਲਾਂ ਕੀਤੀ ਸੀ ਭਵਿੱਖਬਾਣੀ, ਸੱਚ ਜ਼ਰੂਰ ਸੁਣਿਓ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਇੱਕ ਗੱਲ ਜਿਹੜੀ ਹੈ ਉਹ ਪ੍ਰਚਲਿਤ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਜੋ ਅੱਤਵਾਦੀ ਹਮਲਾ ਹੋਇਆ ਹੈ ਦੋ ਕੁ ਦਿਨ ਪਹਿਲਾਂ ਪਹਿਲਗਾਮ ਦੇ ਵਿੱਚ, ਕਹਿੰਦੇ ਜੀ ਅੱਤਵਾਦੀ ਕਿੰਨੇ ਸਿਆਣੇ ਸੀ। ਮੈਂ ਕਿਹਾ ਜੀ ਉਹ ਕਿਉਂ? ਕਹਿੰਦੇ ਜੀ ਉਹਨਾਂ ਨੇ ਔਰਤਾਂ ਤੇ ਬੱਚਿਆਂ ਨੂੰ ਨਹੀਂ ਮਾਰਿਆ, ਉਹਨਾਂ ਨੇ ਜੀ ਹੋਰ ਬੇਕਸੂਰਾਂ ਨੂੰ ਨਹੀਂ ਮਾਰਿਆ, ਤੇ ਕਹਿੰਦੇ ਜੀ ਉਹਨਾਂ ਨੇ ਧਰਮ ਪੁੱਛ ਕੇ ਜਿਹੜੀ ਹੈ ਗੋਲੀ ਮਾਰੀ ਹੈ। ਮੈਂ ਕਿਹਾ ਵੀ ਜਿਹੜੇ ਮਾਰੇ ਗਏ ਕੀ ਉਹ ਬੇਕਸੂਰ ਨਹੀਂ ਸਨ? ਉਹਨਾਂ ਦਾ ਕੀ ਕਸੂਰ ਸੀ? ਔਰ ਦੂਜੀ ਗੱਲ ਕਿ ਜਿਨ੍ਹਾਂ ਨੇ ਮਾਰਿਆ ਕੀ ਉਹ ਕਿਹੜੇ ਧਰਮ ਦੇ ਸੀ, ਤੇ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਕੀ ਉਹਨਾਂ ਦੇ ਧਰਮ ਨੇ ਇਜਾਜ਼ਤ ਦੇ ਦਿੱਤੀ ਵੀ ਇੱਕ ਮਨੁੱਖ ਬਣ ਕੇ ਤੂੰ ਦੂਸਰੇ ਮਨੁੱਖ ਦਾ ਕਤਲ ਕਰ ਦੇ? ਕੋਈ ਸਾਡੇ ਕੋਲ ਜਵਾਬ ਹੈ? ਪਰ ਇਹ ਚੀਜ਼ ਇਹ ਸਾਨੂੰ ਤੇ ਅੱਜ ਤੋਂ 40-42 ਸਾਲ ਪਹਿਲਾਂ ਹੀ ਪਤਾ ਲੱਗ ਗਈ ਸੀ। ਕਹਿੰਦੇ ਜੀ ਅੱਤਵਾਦੀ ਕਿੰਨੇ ਧਰਮ ਵਾਲੇ ਸੀ, ਉਹਨਾਂ ਨੇ ਪੁੱਛ ਕੇ ਗੋਲੀ ਮਾਰੀ ਹੈ, ਬੱਚਿਆਂ ਤੇ ਔਰਤਾਂ ਨੂੰ ਨਹੀਂ ਮਾਰਿਆ, ਧਰਮ ਪੁੱਛ ਕੇ ਗੋਲੀ ਮਾਰੀ ਹੈ। ਪਰ ਇੱਕ ਉਹ ਸਮਾਂ ਸੀ 1984 ਵਿੱਚ ਜਦੋਂ ਕਿ ਕੋਈ ਬੱਚਾ ਨਹੀਂ ਵੇਖਿਆ, ਕੋਈ ਬਜ਼ੁਰਗ ਨਹੀਂ ਵੇਖਿਆ, ਕੋਈ ਧੀ ਭੈਣ ਨਹੀਂ ਵੇਖੀ, ਜਿਹਦੇ ਕੋਈ ਟੈਟੂ ਬਣਿਆ ਸੀ, ਇੱਕ ਓੰਕਾਰ ਛਪਿਆ ਸੀ ਜਾਂ ਕੜਾ ਪਾਇਆ ਸੀ ਜਾਂ ਕੇਸ ਜਾਂ ਫਿਰ ਦਸਤਾਰ ਵੇਖੀ, ਦਸਤਾਰ ਦਾ ਮਾੜਾ ਜਿਹਾ ਰੂਪ ਵੀ ਵੇਖਿਆ ਤੇ ਜੇ ਵੇਖਿਆ ਵੀ ਇਹ ਸਿੱਖ ਘਰਾਣੇ ਦੇ ਵਿੱਚੋਂ ਆ, ਕੁਝ ਵੀ ਹੈ ਸਾਧ ਸੰਗਤ, ਉਹਨੂੰ ਮਾਰ ਦਿੱਤਾ, ਗਲਾਂ ਦੇ ਵਿੱਚ ਟਾਇਰ ਪਾਤੇ, ਛੋਟੇ ਛੋਟੇ ਬੱਚਿਆਂ ਨੂੰ ਮਾਰ ਦਿੱਤਾ, ਮੌਤ ਦੇ ਘਾਟ ਉਤਾਰ ਦਿੱਤਾ। ਉੱਥੇ ਕਿਸੇ ਬੱਚੇ ਨੂੰ, ਕੋਈ ਬਜ਼ੁਰਗ ਨੂੰ, ਕਿਸੇ ਭੈਣ ਨੂੰ, ਔਰਤ ਨੂੰ ਬਖਸ਼ਿਆ ਨਹੀਂ ਗਿਆ। ਸਾਨੂੰ ਤੇ ਇਹ ਗੱਲ ਪਹਿਲਾਂ ਸਮਝਾ ਦਿੱਤੀ ਗਈ ਕਿ ਜਿਹੜਾ ਅੱਤਵਾਦੀ ਹੋਵੇ ਉਹਦਾ ਕੋਈ ਧਰਮ ਨਹੀਂ, ਕੋਈ ਦੀਨ ਨਹੀਂ ਹੁੰਦਾ। ਸਾਧ ਸੰਗਤ, ਉੱਥੇ ਪੁੱਛਿਆ ਨਹੀਂ ਗਿਆ। ਕਹਿੰਦੇ ਜੀ ਦੇਖੋ ਅੱਤਵਾਦੀ ਕਿੰਨੇ ਸਿਆਣੇ ਸੀ। ਜਿਹੜੇ ਉਹਨਾਂ ਨੂੰ ਸਿਆਣੇ ਕਹਿੰਦੇ ਆ ਉਹ ਸਾਫ਼ ਤੌਰ ਤੇ ਪਹਿਲਗਾਮ ਹੋਏ ਅਟੈਕ ਦੀ ਜਿਹੜੀ ਹੈ ਉਹ ਹਾਮੀ ਭਰ ਰਹੇ ਨੇ। ਜਿਹੜਾ ਪਹਿਲਗਾਮ ਦੇ ਵਿੱਚ ਹੋਇਆ ਅਟੈਕ ਉਹਨੂੰ ਸਹੀ ਦੁਹਰਾ ਰਹੇ ਨੇ। ਜਿਹੜੇ ਉਹਨਾਂ ਲੋਕਾਂ ਨੂੰ ਜਿਹੜੇ ਕਹਿ ਰਹੇ ਨੇ ਵੀ ਬੜੇ ਧਰਮੀ ਸੀ ਜੀ, ਉਹਨਾਂ ਨੇ ਤਾਂ ਇੰਜ ਕੀਤਾ। ਪਰ ਸਾਧ ਸੰਗਤ, ਉਦੋਂ ਸਰਕਾਰ ਕੁਝ ਹੋਰ ਸੀ, ਉਦੋਂ ਹਾਲਾਤ ਕੁਝ ਹੋਰ ਸੀ। ਉਦੋਂ ਇੱਕ ਧਰਮ ਦੇ ਰੱਖਿਅਕਾਂ ਦੀ ਜਿਹੜੀ ਹੈ ਨਸਲਕੁਸ਼ੀ ਕੀਤੀ ਜਾ ਰਹੀ ਸੀ। ਛੋਟੇ ਬੱਚਿਆਂ ਦਾ ਕਤਲ ਕਰਨਾ, ਸਿੱਖਾਂ ਦਾ ਕਤਲ ਕਰਨਾ, ਪੱਗ ਵਾਲੇ ਦਸਤਾਰਧਾਰੀ ਲੋਕਾਂ ਦਾ ਕਤਲ ਕਰਨਾ, ਗਲਾਂ ਵਿੱਚ ਟਾਇਰ ਪਾ ਦੇਣੇ, ਬਹੂ ਬੇਟੀਆਂ ਦੀ ਇੱਜ਼ਤ ਲੁੱਟਣਾ। ਸਾਧ ਸੰਗਤ, ਉੱਥੇ ਕੋਈ ਇਹ ਨਹੀਂ ਵੇਖਿਆ ਗਿਆ ਬੱਚਾ ਹੈ, ਬਜ਼ੁਰਗ ਹੈ ਜਾਂ ਕੋਈ ਬੀਬੀ ਭੈਣ ਹੈ, ਉੱਥੇ ਸਾਰਿਆਂ ਨੂੰ ਇੱਕ ਵਾਢੇ ਤੋਂ ਲਾ ਕੇ ਖਤਮ ਕੀਤਾ ਗਿਆ। ਇਹ ਬਹੁਤ ਮਾੜੀ ਗੱਲ ਹੈ।
ਉਹਨਾਂ ਲੋਕਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ। ਇਹ ਲੋਕਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਪਰ ਇਹ ਲੋਕ ਕੋਈ ਚੰਗੇ ਨਹੀਂ ਹਨ ਜਿਨ੍ਹਾਂ ਨੇ ਪੁੱਛ ਕੇ ਗੋਲੀ ਮਾਰੀ ਹੈ। ਸਾਧ ਸੰਗਤ, ਜਿਨ੍ਹਾਂ ਦੇ ਗੋਲੀ ਮਾਰੀ ਹੈ ਉਹਨਾਂ ਦਾ ਕਸੂਰ ਕੀ ਸੀ? ਪਹਿਲੀ ਗੱਲ ਇਹ ਕਿ ਜੇ ਉਹਨਾਂ ਦਾ ਇੱਕ ਧਰਮ ਦੇ ਵਿੱਚ ਪੈਦਾ ਹੋਣਾ ਹੀ ਕਸੂਰ ਹੈ ਤੇ ਫਿਰ ਤੁਸੀਂ ਉਹ ਪਰਮਾਤਮਾ ਨੂੰ, ਉਹ ਰੱਬ ਨੂੰ ਜਾ ਕੇ ਸਵਾਲ ਪੁੱਛੋ, ਉਹਨਾਂ ਨੂੰ ਜਾ ਕੇ ਇਹ ਪੁੱਛੋ ਵੀ ਤੁਸੀਂ ਇਹਨਾਂ ਨੂੰ ਇਹ ਧਰਮ ਦੇ ਵਿੱਚ ਪੈਦਾ ਕਿਉਂ ਕੀਤਾ ਜੀ? ਸਾਧ ਸੰਗਤ, ਕੀ ਅਸੀਂ ਰੱਬ ਤੋਂ ਵੀ ਵੱਡੇ ਹੋ ਗਏ? ਕੀ ਪਰਮਾਤਮਾ ਦੀ ਕੁਦਰਤ ਨੂੰ ਅਸੀਂ ਚੈਲੰਜ ਕਰਨ ਜੋਗੇ ਹੋ ਗਏ? ਪਰ ਮੈਂ ਬੇਨਤੀ ਕਰਾਂ, ਇਹ ਸਾਜ਼ਿਸ਼ ਹੈ। ਜਿਹੜੇ ਲੋਕਾਂ ਨੇ ਉਹ ਕਾਂਡ ਕੀਤਾ, ਪਹਿਲਗਾਮ ਕਾਂਡ ਕੀਤਾ, ਉਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਤੇ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੀਦਾ ਵੀ ਕਿਹਦੇ ਇਸ਼ਾਰਿਆਂ ਤੇ ਤੁਸੀਂ ਕੰਮ ਕੀਤਾ, ਤੁਸੀਂ ਇਹ ਕਾਂਡ ਕਿਉਂ ਕੀਤਾ, ਇੱਦਾਂ ਪੁੱਛ-ਪੁੱਛ ਕੇ ਗੋਲੀਆਂ ਕਿਉਂ ਮਾਰੀਆਂ ਤੇ ਤੁਹਾਡਾ ਜਿਹੜਾ ਅਸਲੀ ਮਕਸਦ ਕੀ ਹੈ, ਤੁਹਾਡਾ ਅਸਲ ਨੈਕਸਸ ਕੀ ਹੈ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੁਹਾਡਾ ਪਲਾਨ ਕੀ ਹੈ। ਉਹਨਾਂ ਲੋਕਾਂ ਨੂੰ ਚੰਗੀ ਤੇ ਸਾਫ਼ ਸੁਥਰੇ ਢੰਗ ਨਾਲ ਪੁੱਛਿਆ ਜਾਏ, ਉਹ ਸਾਰਾ ਕੁਝ ਆਪਣੇ ਆਪ ਉਗਲ ਦੇਣਗੇ। ਮੇਰਾ ਇਹ ਵਾਅਦਾ ਹੈ ਜੀ, ਉਹ ਸਾਰਾ ਕੁਝ ਦੱਸਣਗੇ। ਸੋ ਸਾਧ ਸੰਗਤ, ਕਈ ਕਹਿੰਦੇ ਜੀ ਇਹ ਤਾਂ ਜੀ ਪਹਿਲਾਂ ਕਿਹਾ ਹੋਇਆ ਵੀ ਧਰਮਾਂ ਦੇ ਨਾਂ ਤੇ ਲੜਾਈਆਂ ਹੋਣਗੀਆਂ। ਧਰਮਾਂ ਦੇ ਨਾਂ ਤੇ ਇੱਦਾਂ ਲੜਾਈਆਂ ਨਹੀਂ ਹੋਣਗੀਆਂ, ਇਹ ਗੱਲ ਦਾ ਭੁਲੇਖਾ ਨਾ ਰੱਖਿਓ, ਇਹ ਸੋਚੀ ਸਮਝੀ ਸਾਜ਼ਿਸ਼ ਹੈ ਜੀ। ਸਾਧ ਸੰਗਤ, ਇਹਨਾਂ ਲੋਕਾਂ ਨੇ ਜੇ ਕੀਤਾ ਕੰਮ ਤਾਂ ਕਿਸੇ ਇਸ਼ਾਰੇ ਤੇ, ਕਿਸੇ ਸ਼ਹਿ ਤੇ ਕੀਤਾ। ਸਾਧ ਸੰਗਤ, ਇਹ ਕੋਈ ਧਰਮੀ ਧੁਰਮੀ ਨਹੀਂ ਹੈਗੇ ਵੀ ਜਿਨ੍ਹਾਂ ਨੇ ਬੱਚਿਆਂ ਨੂੰ ਛੱਡਤਾ ਜੀ, ਔਰਤਾਂ ਨੂੰ ਛੱਡਤਾ, ਬਜ਼ੁਰਗਾਂ ਨੂੰ ਛੱਡਤਾ ਤੇ ਬਾਕੀਆਂ ਨੂੰ ਗੋਲੀ ਮਾਰਤੀ। ਸਾਧ ਸੰਗਤ, ਜਿਹੜੇ ਵਿੱਚ ਵਿਚਾਲੇ ਵਾਲੇ ਆ ਫਿਰ ਉਹ ਕਿੱਧਰ ਜਾਣ? ਕੀ ਉਹਨਾਂ ਨੂੰ ਸਾਰਿਆਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ? ਜਿਹੜੇ ਉਹਨਾਂ ਲੋਕਾਂ ਦੀ ਹਮਾਇਤ ਕਰਦੇ ਨੇ, ਉਹ ਪਹਿਲਗਾਮ ਅਟੈਕ ਨੂੰ ਸਹੀ ਦੁਹਰਾਉਂਦੇ ਨੇ, ਉਹਨਾਂ ਲੋਕਾਂ ਤੇ ਵੀ ਕਾਰਵਾਈ ਹੋਵੇ। ਔਰ ਦੂਜੀ ਗੱਲ ਸਾਧ ਸੰਗਤ, ਜੇਕਰ ਇਹਨਾਂ ਨੂੰ ਸਹੀ ਠਹਿਰਾਇਆ ਜਾ ਰਿਹਾ ਤੇ ਫਿਰ ਸਾਧ ਸੰਗਤ ਉਹਨਾਂ ਨੂੰ ਵੀ ਜਿਹੜਾ ਸਹੀ ਠਹਿਰਾਓ ਜਿਨ੍ਹਾਂ ਨੇ 1984 ਦੇ ਵਿੱਚ ਸਾਡੀਆਂ ਬਹੂ ਬੇਟੀਆਂ ਦੀਆਂ ਇੱਜ਼ਤਾਂ ਲੁੱਟੀਆਂ, ਛੋਟੇ ਛੋਟੇ ਬੱਚਿਆਂ ਦਾ ਕਤਲ ਕੀਤਾ ਤੇ ਵੀਰ ਬਜ਼ੁਰਗ ਕਿਸੇ ਨੂੰ ਨਹੀਂ ਛੱਡਿਆ, ਸਭ ਦਾ ਜਿਹੜਾ ਉਹਨਾਂ ਨੇ ਕਤਲ ਕੀਤਾ, ਲਹੂ ਵਹਾਇਆ, ਉਹਨਾਂ ਲੋਕਾਂ ਤੇ ਵੀ ਕਾਰਵਾਈ ਹੋਵੇ। ਪਰ ਉਹਨਾਂ ਲੋਕਾਂ ਤੇ ਕੋਈ ਕਾਰਵਾਈ ਨਹੀਂ ਹੋਈ। ਸਾਧ ਸੰਗਤ, ਅਫਸੋਸ ਦੀ ਗੱਲ, ਉਹ ਲੋਕ ਬੁੱਢੇ ਤੱਕ ਹੋ ਗਏ, 42 ਸਾਲ ਦਾ ਸਮਾਂ ਬੀਤ ਗਿਆ, ਪਰ ਉਹਨਾਂ ਤੇ ਹਲੇ ਤੱਕ ਕੋਈ ਕਾਰਵਾਈ ਨਹੀਂ, ਹਲਕੀ ਫੁਲਕੀ ਜੇਲ੍ਹ ਕਟਾ ਕੇ ਉਹਨਾਂ ਨੂੰ ਬਾਹਰ ਕਰ ਦਿੱਤਾ। ਇਹਨਾਂ ਲੋਕਾਂ ਤੇ ਜਿਹੜੀ ਹੈ ਕਿਸੇ ਪ੍ਰਕਾਰ ਦੀ ਰਹਿਮਦਿਲੀ ਨਾ ਹੋਵੇ, ਉਹਨਾਂ ਲੋਕਾਂ ਤੇ ਵੀ ਨਹੀਂ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।